ਕਿਸ ਤਰ੍ਹਾਂ ਦੀਆਂ ਤਿਆਰੀਆਂ ਜੋ?
ਗਵਰਨਮੈਂਟ ਨੇ ਬਹੁਤ ਵਧੀਆ ਤਿਆਰੀਆਂ ਕਰ ਰਹੇ ਹੈ। ਪੀਜੀਆਈ ਦੀ ਸਾਰੀ ਟੀਮ ਆਈ ਹੋਈ ਇੱਥੇ ਤੇ ਮੈਂ ਵਧਾਈ ਦੇਣਾ ਚਾਹੁੰਦਾ ਫਿਰੋਜ਼ਪੁਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਇੰਨੀ ਦੇਰ ਬਾਅਦ ਇਹ ਸੁਣੀ ਗਈ ਹੈ। ਸਿਆਸਤ ਚੜਿਆ ਹੋਇਆ ਸੀ, ਚੰਦ ਮਾੜੇ ਐਲੀਮੈਂਟਸ ਜਿਹੜੇ ਕਿ ਸਮਾਜ ਦੇ ਮਾੜੇ ਬੰਦੇ ਸੀ, ਪੋਲੀਟੀਸ਼ੀਅਨਸ, ਉਹਨਾਂ ਨੇ ਇਹਨੂੰ ਪੋਲੀਟੀਕਲ ਇਹਨੂੰ ਬਣਾਇਆ ਹੋਇਆ ਸੀ, ਇਸ ਮੁੱਦੇ ਨੂੰ ਸਾਰਾ ਖਰਾਬ ਕੀਤਾ ਹੋਇਆ ਸੀ। ਨਹੀਂ ਤਾਂ ਅੱਜ ਇਹ ਤਿਆਰ ਹੁੰਦਾ, ਦੋ ਸਾਲ ਹੋ ਗਏ। ਪਰ ਐਨੀਵੇ, ਦੇਰ ਆਏ ਦਰੁਸਤ ਆਏ। ਅਸੀਂ ਧੰਨਵਾਦੀ ਹਾਂ ਸ਼੍ਰੀ ਨਰਿੰਦਰ ਮੋਦੀ ਜੀ ਦਾ, ਪ੍ਰਧਾਨ ਮੰਤਰੀ ਜੀ ਦਾ, ਹੈਲਥ ਮਿਨਿਸਟਰ ਸਾਹਿਬ ਦਾ, ਸਾਰੀ ਪੀਜੀਆਈ ਫਰਟਰਨਿਟੀ ਦਾ, ਜਿਹੜਾ ਕਿ ਅੱਜ ਇਹ ਕੱਲ ਜਿਹੜਾ ਅਸੀਂ ਉਦਘਾਟਨ ਦੇਖਣ ਜਾ ਰਹੇ ਹਾਂ, ਇਹਨਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ ਜਿਹੜੇ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਅਸੀਂ ਬਹੁਤ ਖੁਸ਼ ਹਾਂ, ਸਾਰਾ ਇਲਾਕਾ ਬਹੁਤ ਖੁਸ਼ ਖੁਸ਼ ਹੈ ਇਸ ਕੰਮ ਦੇ ਨਾਲ।
ਇਸ ਵਾਰੀ ਲੱਗਦਾ ਕਿ ਤੁਹਾਨੂੰ ਜਿਵੇਂ ਪਿਛਲੀ ਵਾਰ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ ਫਿਰੋਜ਼ਪੁਰ ਦਾ ਵਿਜ਼ਿਟ ਕਰਦੇ ਆ, ਕਿਸੇ ਕਾਰਨਾਂ ਕਰਕੇ ਉਦਘਾਟਨ ਨਹੀਂ ਹੋ ਪਾਉਂਦਾ, ਇਸ ਵਾਰੀ ਕੋਈ ਇਹੋ ਜਿਹੀ ਦਿੱਕਤ ਤਾਂ ਨਹੀਂ ਆਉਂਦੀ ਕਿ ਜਿੱਦਾਂ ਹੁਣ ਇੱਕ ਪਾਸੇ ਤਾਂ ਧਰਨੇ ਲੱਗੇ ਹੋਏ ਕਿਸਾਨਾਂ ਦੇ, ਉਹਦੇ ਵਿੱਚ ਤੁਹਾਨੂੰ ਲੱਗਦਾ ਕਿ ਕਿਤੇ ਅੜਚਨ ਹੋਊਗੀ?
ਕੋਈ ਅੜਚਨ ਨਹੀਂ ਹੈਗੀ। ਪਿਛਲੀ ਵਾਰੀ ਵੀ ਕੋਈ ਕਿਸਾਨਾਂ ਨੇ ਨਹੀਂ ਖਰਾਬ ਕੀਤਾ ਸੀ। ਪਿਛਲੀ ਵਾਰੀ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਿਆਸੀ ਬੰਦਿਆਂ ਨੇ ਸਗੋਂ ਕਿਸਾਨਾਂ ਨੂੰ ਨਾਮ ਮੰਨਣਾ, ਉਹਨਾਂ ਦਾ ਨਾਮ ਖਰਾਬ ਕੀਤਾ ਉਹਨਾਂ ਨੇ। ਕਿਸਾਨ ਕਿਸਾਨਾਂ ਵਾਸਤੇ ਵੀ ਇਲਾਜ ਇੱਥੇ ਹੀ ਹੋਣਾ, ਕਿਸਾਨਾਂ ਨੇ ਵੀ ਇੱਥੇ ਇਲਾਜ ਕਰਾਉਣਾ, ਇਕੱਲੇ ਹੋਰ ਕਿਸੇ ਨੇ ਥੋੜਾ ਇੱਥੇ, ਮਜ਼ਦੂਰ ਸਾਰੇ, ਅਮੀਰ ਗਰੀਬ ਸਾਰਿਆਂ ਨੇ ਇੱਥੇ ਹੀ ਆਉਣਾ, ਇੱਥੇ ਇਲਾਜ ਹੋਣੇ। ਇਹ ਉਹਨਾਂ ਵਾਸਤੇ ਫੈਸਿਲਿਟੀ ਬਣਦੀ ਪਈ ਹੈ ਤੇ ਕਿਸਾਨਾਂ ਨੇ ਕੋਈ ਨਹੀਂ ਰੋਕਿਆ ਸੀ। ਇਹ ਰੋਕਿਆ ਸੀ ਇਹ ਚੰਦ ਪੋਲੀਟੀਸ਼ੀਅਨਸ ਨੇ, ਚੰਦ ਬੰਦਿਆਂ ਨੇ, ਜਿਹੜੇ ਕਿ ਇਹ ਪੀ ਲੋਕਾਂ ਦੇ ਨਾਲ ਉਹਨਾਂ ਨੂੰ ਝੂਠ ਬੋਲਣਾ ਚਾਹੁੰਦੇ। ਅੱਜ ਬੇਸ਼ਰਮਾਂ ਤਰ੍ਹਾਂ ਪੋਸਟਰ ਲਾਈ ਫਿਰਦੇ ਸਾਰੇ ਸ਼ਹਿਰ 'ਚ ਕਿ ਅਸੀਂ ਜੀ ਕਰਾ ਰਹੇ ਹਾਂ ਜੀ। ਸੋ ਲੋਕ ਬੇਵਕੂਫ ਨਹੀਂ ਹੈਗੇ, ਲੋਕ ਨਹੀਂ ਬੇਵਕੂਫ ਹੈਗੇ, ਨਾ ਲੋਕ ਬੇਵਕੂਫ ਬਣਨਗੇ। ਉਹਨਾਂ ਨੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਹੁਣ ਫਿਰ ਮੂੰਹ ਤੋੜ ਜਵਾਬ ਮਿਲ ਜਾਏਗਾ ਆਉਣ ਵਾਲੇ ਟਾਈਮ 'ਚ।
ਸਰ, ਜਿੱਦਾਂ ਉਹ ਤੁਸੀਂ ਕਹਿ ਰਹੇ ਕਿ ਹੁਣ ਕ੍ਰੈਡਿਟ ਵਾਰ ਸ਼ੁਰੂ ਹੋ ਰਹੀ ਹੈ, ਦੋ ਹਜ਼ਾਰ ਬਾਰਾਂ ਦੇ ਵਿੱਚ ਕਾਂਗਰਸ ਲੈ ਕੇ ਆਉਂਦੀ, ਉਸ ਤੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਉਹ ਅਕਾਲੀ ਦਲ ਵੱਲੋਂ ਜਿਹੜਾ ਇਸ ਦੀ ਜੋ ਜ਼ਮੀਨ ਨੂੰ ਜੋ ਦਿੱਤੀ ਜਾਂਦੀ ਹੈ ਪੀਜੀਆਈ ਵਾਸਤੇ, ਹੁਣ ਬੀਜੇਪੀ ਵਾਸਤੇ ਕੀ ਐਸਾ ਇਹਨਾਂ ਵਾਸਤੇ ਲੈ ਕੇ ਆ ਰਹੀ ਹੈ?
ਬੀਜੇਪੀ ਇੱਥੇ ਟੈਂਡਰ ਹੋ ਚੁੱਕਿਆ ਹੈ, ਕੰਮ ਚੱਲ ਰਿਹਾ, ਤੁਹਾਡੇ ਸਾਹਮਣੇ ਹੈ, ਕੰਮ ਚੱਲਦਾ ਪਿਆ ਬਹੁਤ ਤੇਜ਼ੀ ਨਾਲ। ਇਹ ਚੌਵੀ ਮਹੀਨਿਆਂ 'ਚ ਕੰਪਲੀਟ ਹੋ ਜਾਣਾ। ਤੇ ਇੱਥੇ ਜਿਹੜੀ ਸਹੂਲਤ ਹੈਗੀ ਹੈ ਲੋਕਾਂ ਵਾਸਤੇ, ਇਹ ਇਕੱਲੇ ਫਿਰੋਜ਼ਪੁਰ ਸ਼ਹਿਰ ਜਾਂ ਫਿਰੋਜ਼ਪੁਰ ਛਾਉਣੀ ਵਾਸਤੇ ਨਹੀਂ ਹੈਗੀ, ਇਹ ਵੀਹ ਪੱਚੀ ਹਲਕੇ ਜਿਹੜੇ ਲੱਗਨੇ ਆ ਉਹਨਾਂ ਨੂੰ ਇਹ ਸਾਰੀ ਸਹੂਲਤ ਹੈਗੀ, ਲੋਕਾਂ ਨੂੰ, ਆਮ ਬੰਦਿਆਂ ਨੂੰ ਇਹ ਸਹੂਲਤ ਹੈਗੀ ਤੇ ਉਹ ਸਾਰੇ ਤਿਆਰ ਹੈਗੇ ਆ। ਬੀਜੇਪੀ ਨੇ ਇਹ ਇਹ ਨਹੀਂ ਕਿ ਕਦੇ ਰੋਕਿਆ, ਉਹ ਤਾਂ ਇਹ ਫੈਸਿਲਿਟੀ ਦੇਣਾ ਚਾਹੁੰਦੇ। ਹੁਣ ਨੂੰ ਅਸੀਂ ਜੇ ਪਿਛਲੀ ਵਾਰੀ ਹੁੰਦਾ ਤੇ ਇੱਥੇ ਨਾਲ ਮੈਡੀਕਲ ਕਾਲਜ ਵੀ ਤਿਆਰ ਹੋਣਾ ਸੀ। So we are thankful to Modi Modi ਸਾਹਿਬ ਕਿ ਉਹਨਾਂ ਨੇ ਇਹ ਸਹੀ ਟਾਈਮ ਤੇ ਆ ਕੇ ਸਾਨੂੰ ਇਹ ਜਿਹੜੀ ਇਹ ਸਹੂਲਤ ਹੈ ਸਾਡੇ ਵਾਸਤੇ, ਉਹਨਾਂ ਨੇ ਸਾਡੀ ਰਿਕੁਐਸਟ ਸਵੀਕਾਰ ਕੀਤੀ ਹੈ।
ਸਰ, ਜੇ ਗੱਲ ਕਰਦੇ ਜਿੱਦਾਂ ਹੁਣ ਕਿਸਾਨ ਵੀ ਬੈਠੇ ਹੋਏ ਹੈ ਤੇ ਨਰਿੰਦਰ ਮੋਦੀ ਜੀ ਨੂੰ ਕੀ ਉਹਨਾਂ ਦੀ ਜੋ ਮੰਗਾਂ ਜਾਇਜ਼ ਜਾਂ ਨਜਾਇਜ਼ ਨੇ, ਮੰਨ ਲੈਣੀ ਚਾਹੀਦੀ ਜਾਂ ਨਹੀਂ ਮੰਨਣੀ?
ਬ੍ਰਦਰ, ਅਸੀਂ ਆਪ ਕਿਸਾਨ ਆ, ਅਸੀਂ ਪਰਿਵਾਰ ਸਾਡਾ ਕਿਸਾਨੀ ਨਾਲ ਜੁੜਿਆ ਹੋਇਆ, ਸਾਡੇ ਜਜ਼ਬਾਤ ਉਹਨਾਂ ਦੇ ਨਾਲ ਹੈਗੇ ਆ, ਸਾਡੀਆਂ ਉਹਨਾਂ ਨਾਲ ਭਾਵਨਾ ਨਾਲ ਹੈਗੀਆਂ। ਅਸੀਂ ਆਪ ਜਾ ਕੇ ਉੱਥੇ ਬਹਿੰਦੇ ਰਹੇ ਹਾਂ ਜਦੋਂ ਧਰਨੇ ਲੱਗੇ ਹੋਏ ਸੀ, ਅਸੀਂ ਉਹਨਾਂ ਦੇ ਨਾਲ ਆ। ਜਿਹੜੀਆਂ ਜਾਇਜ਼ ਮੰਗਾਂ ਉਹ ਜ਼ਰੂਰ ਸਰਕਾਰ ਮੰਨੇਗੀ, ਮੰਨੇਗੀ ਵੀ ਜ਼ਰੂਰ, ਕਿਉਂ ਨਹੀਂ ਮੰਨੇਗੀ। ਬਹੁਤ ਬਹੁਤ ਮਿਹਰਬਾਨੀ, thank you.